ਤੇ ਇਹ ਸਾਡੇ ਨਾਲ ਪ੍ਰਿੰਸੀਪਲ ਸਾਹਿਬ ਅ, ਭੁਪਿੰਦਰ ਰੁਪਿੰਦਰ ਸੰਧੂ ਸਾਹਿਬ, ਜੋ ਬਹੁਤ ਹੀ ਵੱਡੀਆਂ ਸੇਵਾਵਾਂ ਲੈ ਕੇ ਤੇ ਮੇਵਾਤ ਤੋਂ ਅ, ਆਏ ਨੇ।
ਰੁਪਿੰਦਰ ਸੰਧੂ।
ਕੀ ਨਾਂ ਸੀ? ਅਨਸਾਰ ਅਲੀ ਜੀ। ਇਹ ਮੇਵਾਤ ਦੀ ਪਹਿਲਾਂ ਵੀ ਸੰਗਤ ਆਈ, ਜੋ ਬਹੁਤ ਵੱਡੀ ਕੈਸ਼ ਰਾਸ਼ੀ ਤੇ ਜ਼ਰੂਰਤ ਦਾ ਹਰ ਸਮਾਨ ਗੋਪਰ ਪਿੰਡ ਆ ਤੇ ਪਲਵਲ ਜ਼ਿਲ੍ਹੇ ਤੋਂ। ਮੈਂ ਇਹਨਾਂ ਦਾ ਸਾਬਕਾ ਸੈਨਿਕ ਪੰਦਰਾਂ ਡਿੱਬ ਜਨਰਲ ਕਾਰਤਿਕ ਸਾਹਿਬ ਤਿੰਨ ਜੈਕਲਾਈ ਤੇ ਪੰਦਰਾਂ ਡਿੱਬ ਦੇ ਪੂਰੇ ਦੋ ਸੌ ਸੱਤਰ ਇੰਜੀਨੀਅਰ ਰੈਜੀਮੈਂਟ ਇਹਨਾਂ ਦੀ ਤਰਫ ਤੋਂ ਔਰ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਔਰ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਦੇ ਪ੍ਰਧਾਨ ਸੁਖਦੇਵ ਸਾਹਿਬ ਔਰ ਮਾਝਾ ਜ਼ੋਨ ਇਹ ਟੀਮ ਵੱਲੋਂ ਇਹ ਆਏ ਹੋਏ ਸਾਡੇ ਜੋ ਮਮਦਨ ਭਾਈ ਸਾਹਿਬ ਨੇ, ਇਹਨਾਂ ਦਾ ਤਹਿ ਦਿਲ ਸੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸੰਧੂ ਸਾਹਿਬ ਦੇ ਨਾਲ ਰਾਬਤਾ ਕੀਤਾ ਤੇ ਇੱਥੇ ਇਹ ਸੇਵਾ ਹੜ੍ਹ ਪੀੜਤ ਜੋ ਅਖਲਾਕੀ ਤੌਰ ਤੇ ਹੜ੍ਹਾਂ ਦੀ ਮਾਰ ਵਿੱਚ ਮਾਰੇ ਗਏ ਤੇ ਜੋ ਉੱਠਣ ਤੋਂ ਅਸਮਰਥ ਹੈ, ਅਸੀਂ ਸਾਰੇ ਦੇਸ਼ ਵਾਸੀ ਮਿਲ ਕੇ ਇਹਨਾਂ ਦਾ ਸਹਿਯੋਗ ਕਰ ਰਹੇ, ਜਿਹਦੇ ਵਿੱਚ ਮੇਵਾਤ ਦੀ ਸੰਗਤ ਨੇ ਬਹੁਤ ਵੱਧ ਚੜ੍ਹ ਕੇ ਸਹਿਯੋਗ ਕੀਤਾ। ਨਾਲ ਹੀ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਦੇ ਇਸ ਟੀਮ ਨੇ ਕੈਪਟਨ ਸੁਖਦੇਵ ਸਾਹਿਬ ਔਰ ਇਹਨਾਂ ਦੇ ਜਨਰਲ ਸੈਕਟਰੀ ਰਤਨ ਸਾਹਿਬ ਦੇ ਉਪਰਾਲੇ ਸਦਕਾ ਔਰ ਇਹਨਾਂ ਦੇ ਮੀਡੀਆ ਕੋਆਰਡੀਨੇਟਰ ਪਰਮਜੀਤ ਔਰ ਇਹਨਾਂ ਦੀ ਪੂਰੀ ਟੀਮ ਵੱਲੋਂ ਔਰ ਸਰਦਾਰ ਅਜਾਇਬ ਸਿੰਘ ਦਰਿਆ ਮੂਸਾ ਵੱਲੋਂ ਇਹ ਡੰਗਰਾਂ ਦੇ ਵਾਸਤੇ ਸਾਡੇ ਕਹਿਣ ਤੇ ਫੀਡ ਲੈ ਕੇ ਆਏ ਨੇ। ਇਹਨਾਂ ਦਾ ਇਸ ਕੈਂਪ ਦੇ ਉੱਤੇ ਜੋ ਮਿਲਟਰੀ ਤੇ ਸਾਬਕਾ ਸੈਨਿਕ ਮਾਝਾ ਜ਼ੋਨ ਵੱਲੋਂ ਲੱਗਿਆ, ਤਹਿ ਦਿਲ ਸੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਇੱਥੇ ਸੇਵਾਵਾਂ ਦੇ ਰਹੇ ਚੇਅਰਮੈਨ ਬਖਸ਼ੀਸ਼ ਸਿੰਘ ਤੇ media coordinator Majha zone captain Ranjit Singh ਔਰ ਪੂਰੇ ਲੰਗਰ ਪ੍ਰਸ਼ਾਦੇ ਚੌਵੀ ਘੰਟੇ ਚੱਲਣ ਡਏ ਨੇ ਔਰ ਇਹ ਕੈਂਪ ਕਣਕ ਦੀ ਬਿਜਾਈ ਤੇ ਵਢਾਈ ਤੱਕ ਚੱਲੇਗਾ, ਜਿਹਦੇ ਵਿੱਚ ਸਿਮਰਤਪਾਲ ਸਿੰਘ ਜੀ ਯੂਥ ਵਿੰਗ ਦੇ ਮੇਰੇ ਪ੍ਰਧਾਨ ਨੇ, ਇਹ ਹਮੇਸ਼ਾ ਰਾਤ ਦਿਨ ਇਸ ਕੈਂਪ ਨੂੰ ਮਜ਼ਬੂਤ ਕਰਨ ਤੇ ਪਿੰਡਾਂ ਪਿੰਡਾਂ 'ਚ ਬੀਜ ਇਕੱਠਾ ਕਰਨ ਡਏ ਨੇ। ਅਸੀਂ ਵੀਹਾਂ ਕਿੱਲਿਆਂ ਦਾ ਬੀਜ ਇਕੱਠਾ ਕਰ ਲਿਆ ਤੇ ਨਾਲ ਹੀ ਖਾਦਾਂ ਤੇ ਨਾਲ ਹੀ ਡੀਜ਼ਲ ਦਾ ਉਪਰਾਲਾ ਕਰਨ ਡਏ। ਹੁਣੇ ਇੱਕ ਪੈਟਰੋਲ ਪੰਪ ਤੇ ਮਿਲ ਕੇ ਆਏ ਆ ਅਵਤਾਰ ਸਿੰਘ ਦੇ ਵੀ ਭਾਈ ਤੁਸੀਂ ਸਾਨੂੰ ਥੋੜ੍ਹਾ ਡੀਜ਼ਲ ਦਿਓ। ਮੈਂ ਦਰ ਦਰ ਜਾ ਕੇ ਇਹਨਾਂ ਹੜ੍ਹਾਂ ਦੇ ਮਾਰੇ ਹੋਏ ਸਾਡੇ ਉਹਨਾਂ ਪਰਿਵਾਰਾਂ ਦੀ ਵਾਸਤੇ ਜ਼ੋਰ ਲਾ ਰਿਹਾ, ਪਰ ਇੱਕ ਸਾਡਾ ਮੈਥਡ ਆ, ਜਿਹੜੇ ਰੋਡਾਂ ਤੇ ਹਜ਼ਾਰਾਂ ਟਨ ਸਮਾਨ ਲੈ ਕੇ ਤੇ ਮਿਸਯੂਜ਼ ਦਾ ਵੀਡੀਓ ਆ ਰਹੀ, ਮੈਂ ਉਹਨਾਂ ਤੋਂ ਬਹੁਤ ਦੂਰ ਹਾਂ। ਮਿਲਟਰੀ ਦੀ ਗੱਡੀ 'ਚ ਜਿਹੜੇ ਲੋਕ ਮਜਬੂਰ ਨੇ, ਜਿਨ੍ਹਾਂ ਤੱਕ ਕੋਈ ਪਹੁੰਚਿਆ ਨਹੀਂ, ਉਹਨਾਂ ਤੱਕ ਪਹੁੰਚਣ ਦਾ ਉਪਰਾਲਾ ਕਰਨ ਡਏ ਆ।
ਕਰਦੇ ਰਵਾਂਗੇ। ਪ੍ਰਸ਼ਾਸਨ ਨੂੰ ਵੀ ਅਪੀਲ ਆ ਵੀ ਭਾਈ ਜਿਹੜੀ ਗੱਡੀ ਅਜਨਾਲੇ ਚ ਆਉਂਦੀ ਆ, ਅਜਨਾਲੇ ਦੇ ਵਾਸੀ ਜਿਹੜੇ ਹੜ੍ਹ ਪੀੜਤ ਪ੍ਰਭਾਵਿਤ ਨਹੀਂ ਆ, ਉਹਨਾਂ ਕੋ ਧੱਕੇ ਮਾਰ ਕੇ ਖੋਹ ਲੈਂਦੇ ਆ। ਪ੍ਰਸ਼ਾਸਨ ਦਾ ਕੋਈ ਕੰਟਰੋਲ ਨਹੀਂ। ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਚਾਹੀਦਾ ਉੱਥੋਂ ਗੱਡੀ ਉੱਥੇ ਭੇਜਣ। ਪੁਲਿਸ ਦਾ ਵੀ ਕੰਮ ਬਣਦਾ ਜਾਂ ਪ੍ਰਸ਼ਾਸਨ ਦਾ ਵੀ, ਜਿਹੜੇ ਲੋਕ ਐਕਚੁਅਲੀ ਪ੍ਰਭਾਵਿਤ ਹੋਏ ਨੇ ਉਹਨਾਂ ਤੱਕ ਪਹੁੰਚਾਈ ਜਾਵੇ। ਪਰ ਅਸੀਂ ਆਪਣਾ ਜ਼ਰੂਰ ਆਪਣੀ ਟੀਮ ਭੇਜ ਕੇ ਉਪਰਾਲਾ ਕਰਕੇ ਡੋਰ ਟੂ ਡੋਰ ਕਰਦੇ ਨੇ। ਜਿੱਦਾਂ ਸੰਧੂ ਸਾਹਿਬ ਆਏ ਨੇ, ਕੁਝ ਸਮਾਨ ਡੋਰ ਟੂ ਡੋਰ ਵੰਡਾਂਗੇ, ਕੁਝ ਸਮਾਨ ਸਟਾਕ ਕਰ ਲਾਂਗੇ, ਅਗਲੇ ਦਿਨ ਉਦੋਂ ਅਗਲੇ ਦਿਨ ਜਿੱਥੋਂ ਡਿਮਾਂਡ ਆਉਂਦੀ ਆ ਉੱਥੇ ਭੇਜਦੇ ਆ, ਤਾਂ ਜੋ ਇਹ ਜ਼ਰੂਰਤਮੰਦ ਤੱਕ ਪਹੁੰਚੇ। ਔਰ ਉਹਦੀ ਵੀਡੀਓ ਅਸੀਂ ਜਿਹੜੇ ਲੋਕ ਆਏ ਹੁੰਦੇ ਨੇ ਉਹਨਾਂ ਦੇ ਨੈੱਟ ਤੇ ਪਾ ਦੀ, ਭਾਈ ਤੁਹਾਡੀ ਸੇਵਾ ਜਿਹੜੀ ਆ ਇਹ ਬੰਦੇ ਕੋਲ ਭੇਜੀ ਆ, ਆਹ ਇਹਦਾ ਮੋਬਾਈਲ ਨੰਬਰ ਆ। ਇਸ ਕਰਕੇ ਟਰਾਂਸਪੋਰਟ ਔਰ ਇਮਾਨਦਾਰੀ ਨਾਲ ਕੰਮ ਕਰਨ ਦੇ ਜਿੰਨੇ ਵੀ ਲੋਕ ਇੱਥੇ ਸੇਵਾ ਭਾਵਨਾ ਨਾਲ ਆਉਂਦੇ ਨੇ ਉਹਨਾਂ ਦਾ ਧੰਨਵਾਦ ਆ। ਚਾਰ ਕੁੜੀਆਂ ਨੂੰ ਇਹ ਕੈਂਪ ਦੇ ਉੱਤੋਂ ਸ਼ਗਨ ਦੇ ਕੇ ਇੱਕੀ ਇੱਕੀ ਹਜ਼ਾਰ ਰੁਪਈਆ, ਪੰਦਰਾਂ ਪੰਦਰਾਂ ਹਜ਼ਾਰ ਤੇ ਪੂਰਾ ਬਿਸਤਰੇ ਦੇ ਕੇ ਨਵਾਜਿਆ ਗਿਆ। ਆਉਣ ਵਾਲੇ ਸਮੇਂ 'ਚ ਮੇਰੇ ਇਹ ਪੰਜਾਬ ਦੇ ਇਹਨਾਂ ਨੂੰ ਅਸੀਂ ਆਪਣੇ ਮਾਝਾ ਜ਼ੋਨ ਦੇ ਲੀਗਲ ਐਡਵਾਈਜ਼ਰ ਬਣਾ ਦਿੱਤਾ ਹੈ। ਸੰਧੂ ਸਾਹਿਬ ਜੋ ਇੱਕ ਪੜ੍ਹੇ ਲਿਖੇ ਐਜੂਕੇਟਡ ਨੇ ਔਰ ਚੰਗੀ ਪਰਿਵਾਰ ਤੋਂ, ਸੇਵਾ ਵਾਲੇ ਪਰਿਵਾਰ ਤੋਂ ਬਿਲੋਂਗ ਕਰਦੇ ਨੇ, ਤੇ ਇਹਨਾਂ ਦੇ ਸਹਿਯੋਗ ਨਾਲ ਤੇ ਸੁਖਦੇਵ ਸਾਹਿਬ ਦੇ ਸਹਿਯੋਗ ਨਾਲ ਅਸੀਂ ਹੁਣ ਆਉਣ ਵਾਲੇ ਸਮੇਂ 'ਚ ਕੁੜੀਆਂ ਦੇ ਵਿਆਹਾਂ ਦੀ ਇੱਕ ਤਰਤੀਬ ਸੋਚਾਂਗੇ, ਜੋ ਅਸੀਂ ਹਰ ਮਹੀਨੇ ਜਾਂ ਤਿੰਨਾਂ ਮਹੀਨਿਆਂ ਬਾਅਦ ਵੀਹ ਤੋਂ ਪੱਚੀ ਵਿਆਹ ਕਰਿਆ ਕਰਾਂਗੇ। ਇਹ ਵੀ ਅਸੀਂ ਉਪਰਾਲਾ ਸ਼ੁਰੂ ਕਰ ਦੇਣਾ, ਜਿਹਦੇ ਨਾਲ ਸਾਰੀ ਜ਼ਰੂਰਤ ਦੀਆਂ ਵਸਤਾਂ ਦੇਵਾਂਗੇ। ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ, ਸਾਬਕਾ ਸੈਨਿਕ ਤੇ ਸਮਾਜ ਸੇਵੀਆਂ ਵੱਲੋਂ ਮਿਲ ਕੇ ਇਹ ਕੈਂਪ ਜਿਹੜਾ ਚੱਲਦਾ, ਇਹ ਤਦ ਤੱਕ ਕੈਂਪ ਚੱਲਦਾ ਰਹੇਗਾ ਜਦ ਤੱਕ ਸੱਚੀ ਸੁੱਚੀ ਸੇਵਾ ਭਾਵਨਾ ਵਾਲੇ ਸਾਡੇ ਨਾਲ ਜੁੜ ਕੇ ਸੇਵਾ ਦਾ ਸਹਿਯੋਗ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਵਾਤ ਦੀ ਸੰਗਤ ਹੈ, ਮੈਂ ਚਾਹੂੰਗਾ ਵੀ ਇਹ ਦੋ ਸ਼ਬਦ ਕਹਿਣ।
कोई बात नहीं, बोल दो कुछ भी बोलो, उसमें क्या है, धन्यवाद बोलो, कहाँ से आए हो, सारा कुछ बोल दो।
बोलो बोलो आप।
ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਬੋਲੇ ਸੋ ਨਿਹਾਲ।
ਸੋ ਨਿਹਾਲ, ਸਤਿ ਸ੍ਰੀ ਅਕਾਲ भाई।
हाँ जी, कोई बात नहीं, कोई बात
आप बोलो, तो मैं तो आज तक बोलो ही ना।
ये गोपर गांव से और डिस्ट्रिक्ट में पलवल से, हथीन तहसील से आए हैं। यहाँ के बाढ़ पीड़ितों को सब सामान देने आए हैं, छोटा मोटा घर का जो घर में यूज होता है, बस यही है। और इंशाअल्लाह आगे भी मेवात का बहुत सहयोग रहेगा।
ਸੰਧੂ ਸਾਹਿਬ
और भाई हमारे मौला मौलाना साहब कुछ कहेंगे।
हाँ तो
ਬੋਲੇ ਸੋ ਨਿਹਾਲ,
आप लोगों का बहुत शुक्रिया।
ਬੋਲੇ ਸੋ ਨਿਹਾਲ।
हमारा और आपका इसी तरह से भाईचारा बने रहेगा इंशाअल्लाह।
और हिंदू, मुस्लिम, सिख, ईसाई आपस में सब भाई भाई।
ਬੋਲੇ ਸੋ ਨਿਹਾਲ।
हम जितने भी जो हमारे परेशान हाल भाई हैं, जो पानी के में जो परेशान हैं, उनके लिए जो भी हमारी तरफ से जो मदद हुई और इंशाअल्लाह आगे भी मदद करते रहेंगे। आप लोगों की दुआ और आप लोगों का सहयोग मिलता रहेगा। इसी तरह से हमारे जो मेवात से मदद ला रहे हैं बेचारे, हम चाहते हैं कि ज़रूरतमंदों को ये सामान पहुंच जाए और जो भी बेचारे जैसे भी परेशान हाल हैं किसी भी तरह से, तो उनको हर हाल में ये चीज़ पहुंचनी चाहिए, चाहे कोई पैसे के एतबार से, ज़रूरत के खाने पीने के एतबार से, या बर्तनों के या कपड़े के एतबार से, या दवाइयों मेडिसिन के एतबार से भी, जो भी जैसे भी ज़रूरत है वो हर एक को पहुंचनी चाहिए। और हम आपका बहुत शुक्र अदा करते हैं, आप लोगों ने हमारा जो साथ दिया, आपने जो हमारा स्वागत किया, बहुत बहुत शुक्रिया।